र साहब और छवि वीर जरा सा ਮਾਤਾ ਜੀ ਰਸਤਾ ਵੀ ਰਾਮ ਲਿਆ ਇਹ ਤੁਹਾਨੂੰ ਰਸਤਾ ਵੀ ਰਾਮ ਲਿਆ ਇਹ ਸਾਡੀ ਖੇਡਾਂ ਦੀ ਸ਼ਾਨ ਸ਼੍ਰੀ ਮਹੇਸ਼ ਮਹਾਰਾਜ ਜੀ ਤੇ ਉਹਨਾਂ ਨਾਲ ਆਏ ਹੋਏ ਸਾਡੇ ਪੰਜਾਬ ਦੀ ਸ਼ਾਨ ਸਾਡੇ ਕਾਜੂਦਾਨ ਦਾ ਮਾਨ ਸਾਡੇ ਮਿਹਨਤ ਵਾਲ ਲੋਕ ਸਭਾ ਤੋਂ ਡਾਕਟਰ ਜੀ ਸਿੰਘ ਜੀ ਚਮਾ ਤੇ ਉਹਨਾਂ ਦੇ ਨਾਲ ਆਏ ਹੋਏ ਮੇਰੇ ਸਾਰੇ ਪੰਜਾਬ ਦੀ ਟੀਮ ਸਾਰੇ ਜੀਮਾਂ ਮੈਂ ਉਹਨਾਂ ਦਾ ਕਿਸੇ ਨਾਮ ਲਾਵਾ ਸਰਿੰਦਰ ਕੁਮਾਰ ਸ਼ਿੰਦੀ ਜੀ ਜ਼ਿਲ੍ਹਾ ਪ੍ਰਧਾਨ ਸ਼ਹਿਰੀ ਕੋਲ ਬੇਨਤੀ ਕਰਦਾ ਉਹ ਆਪਣੇ ਫੋਨ ਦੇ ਕੰਨ ਸ਼ਿੰਦੀ ਪ੍ਰਧਾਨ ਜੀ ਸਾਹਿਬ ਨੂੰ ਦਾਸਪੁਰ ਦੀ ਨਿਸ਼ਾਨਾ ਸੰਕਲਪ ਚਾਰਜ ਸ਼ਮਨਿਕਾਈ ਭਾਗ ਲਈ ਦੋਨੋਂ ਦੇ ਦੇ ਬਾਤ ਤੋਂ ਬਲਾਤੀ ਪੁਲਾਣ ਜੀ ਸਭੀ ਨੂੰ ਤੇ ਨਾਵਾਂ ਨੂੰ ਜੋ ਪੀਏ ਨੇ ਉਪਕਾਰ ਸੰਗੀਓਪੀ ਇਹ ਉਹਨਾਂ ਦੀ ਬਹੁਤ ਵਧੀਆ ਸ਼ਰੋਮ ਅਕਾਦੀ ਦਲ ਦੀ ਇਹ ਮਿੰਮਿਤ ਰੱਖੀ ਏ ਉਹਨਾਂ ਦੇ ਮਿੱਤਰ ਰঞ্জੀਤ ਸਿੰਘ ਜੀ ਭੁਪਿੰਦਰ ਮਨਿੰਦਰ ਸਿੰਘ ਬਾਜਵਾ ਜੀ ਪ੍ਰਦੀਪ ਸ਼ਰਮਾ ਜੀ ਸਭਾ ਨੂੰ ਅਮੇ ਤੁਮੇ ਜੋ ਹੰਝੀ ਆਹਾਰੀ ਸੰਗਤ ਦੇ ਚਰਨਾਂ ਤੇ ਵੀ ਪੰਜਵੇਂ ਬਹਿ ਜਾਓ ਤੇ ਸਭ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ ਡਾਕਟਰ ਦਜੀਤ ਸਿੰਘ ਜਿੰਦਾਬਾਦ ਡਾਕਟਰ ਦਜੀਤ ਸਿੰਘ ਜਿੰਦਾਬਾਦ ਜਿੰਦਾਬਾਦ ਮੈਂ ਇਸ ਲੋਕ ਸਭਾ ਹਲਕੇ ਦੇ ਵਿੱਚ ਇਲੈਕਸ਼ਨ ਦਾ ਕੰਮ ਸ਼ੁਰੂ ਕੀਤਾ ਬਹੁਤ ਥਾਵਾਂ ਦੇ ਉੱਤੇ ਆਮ ਆਦਮੀ ਪਾਰਟੀ ਕਾਂਗਰਸ ਤੇ ਬਾਕੀ ਪਾਰਟੀਆਂ ਦੇ ਵੱਡੀ ਗਿਣਤੀ ਦੇ ਵਿੱਚ ਆਗੂ ਤੇ ਵਰਕਰ ਸਾਬਾਨ ਆਪੋ ਆਪਣੀਆਂ ਪਾਰਟੀਆਂ ਛੱਡ ਕੇ ਤੇ ਸ਼ਰਮਣੀ ਅਕਾਦੀ ਦਲ ਦੇ ਵਿੱਚ ਸ਼ਮੂਲੀਅਤ ਕਰ ਰਹੇ ਅੱਜ ਬਟਾਲਾ ਦੇ ਵਿੱਚ ਵੀ ਸਾਡੇ ਬਹੁਤ ਸਾਰੇ ਨੌਜਵਾਨ ਜਿਹੜੇ ਪਿਛਲੇ ਸਮਿਆਂ ਦੇ ਵਿੱਚ ਕੇਜਰੀਵਾਲ ਨੇ ਜਿਹੜਾ ਉਸ ਵੇਲੇ ਗੁੰਮਰਾਹਕੁਨ ਪ੍ਰਚਾਰ ਕੀਤਾ ਸੀ ਉਹਦੇ ਵਿੱਚ ਆ ਕੇ ਆਮ ਆਦਮੀ ਪਾਰਟੀ ਦੇ ਨਾਲ ਖੜ ਗਏ ਸੀ ਅੱਜ ਦਰਜਨਾਂ ਦੀ ਗਿਣਤੀ ਦੇ ਵਿੱਚ ਉਹਨਾਂ ਨੌਜਵਾਨਾਂ ਨੇ ਜਿਨ੍ਹਾਂ ਵਿੱਚ ਸਾਡੀਆਂ ਬੀਬੀਆਂ ਵੀ ਨਾਲ ਸ਼ਾਮਲ ਹੋਈਆਂ ਸਾਰਿਆਂ ਨੇ ਸ਼ਰੋਮਣੀ ਅਕਾਲੀ ਦਲ ਦੇ ਵਿੱਚ ਸ਼ਮੂਲੀਅਤ ਕੀਤੀ ਹੈ ਮੈਂ ਸਾਰਿਆਂ ਦਾ ਸਵਾਗਤ ਕਰਦਾ ਜੈਨੂ ਆਖਦਾ ਔਰ ਇਸ ਕਲ ਦਾ ਭਰੋਸਾ ਦਿੰਦਾ ਕਿ ਉਹਨਾਂ ਦਾ ਪਾਰਟੀ ਦੇ ਵਿੱਚ ਪੂਰਾ ਮਾਨ ਸਨਮਾਨ ਕੀਤਾ ਤੋਂ ਪਰਵਾਹ ਕਰਦਾ ਇੱਥੇ ਸ਼ਮੀ ਜੀ ਵੀ ਹਾਜ਼ਰ ਹੈ ਸੁੱਖਾ ਜੀ ਵੀ ਹਾਜ਼ਰ ਹੈ ਓਪੀ ਸਾਹਿਬ ਵੀ ਹਾਜ਼ਰ ਹੈ ਬਾਕੀ ਸਾਰੇ ਉਹਨਾਂ ਦੇ ਸਾਥੀ ਪੰਨੂ ਸਾਹਿਬ ਸਭ ਦਾ ਮੈਂ ਧੰਨਵਾਦ ਕਰਦਾ ਦੇਖੋ ਬਟਾਲੇ ਤੋਂ ਹੀ ਆਮ ਆਦਮੀ ਪਾਰਟੀ ਦਾ ਜਿਹੜਾ ਮੌਜੂਦਾ ਐਮਐਲਏ ਹੈ ਸ਼ੈਰੀ ਕਲਸੀ ਉਹ ਲੋਕ ਸਭਾ ਦਾ ਉਮੀਦਵਾਰ ਜਦੋਂ ਉਹਦੇ ਆਪਣੇ ਸ਼ਹਿਰ ਦੇ ਲੋਕੀ ਉਹਨੂੰ ਛੱਡ ਰਿਹਾ ਔਰ ਸ਼ਰਮਣੀ ਅਕਾਲੀ ਦਲ ਦੇ ਵਿੱਚ ਸਮੋੜੀਅਤ ਕਰ ਰਿਹਾ ਤੇ ਇਹ ਬਹੁਤ ਵੱਡਾ ਬਾਕੀ 9 ਹਲਕਿਆਂ ਵਾਸਤੇ ਇੱਕ ਸੰਦੇਸ਼ ਹੈ ਇਹਨਾਂ ਲੋਕਾਂ ਦਾ ਕਿ ਇਹ ਬੰਦਾ ਸਾਡੀਆਂ ਭਾਵਨਾਵਾਂ ਦੇ ਉੱਤੇ ਪੂਰਾ ਨਹੀਂ ਉਤਰਿਆ ਕਿਉਂਕਿ ਗੱਲਾਂ ਤਾਂ ਕਰਦੇ ਸੀ ਇਮਾਨਦਾਰੀਆਂ ਅੱਜ ਸવાય ਬੇਈਮਾਨੀ ਤੋਂ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ ਉਹਦੇ ਵਿੱਚ ਹੋਰ ਕੁਝ ਵੀ ਤੁਹਾਨੂੰ ਨਜ਼ਰ ਨਹੀਂ ਆਉਂਦਾ ਅਰਵਿੰਦ ਕੇਜਰੀਵਾਲ ਖੁਦ ਭ੍ਰਿਸ਼ਟਾਚਾਰ ਦੇ ਵੱਡੇ ਸਕੈਂਡਲ ਦੇ ਵਿੱਚ ਅੰਦਰ ਆ ਉਹਦੇ ਸਾਥੀ ਮੰਤਰੀ ਜਿਨ੍ਹਾਂ ਨੂੰ ਦੇਸ਼ ਭਗਤ ਦੱਸਦੇ ਹੁੰਦੇ ਸੀ ਉਹ ਵੀ ਸਾਰੇ ਅੰਦਰ ਆ ਇੱਥੇ ਵੀ ਸ਼ਰਾਬ ਦਾ ਬੜਾ ਵੱਡਾ ਘਟਾਲਾ ਹੋਇਆ ਜਦੀ ਸੀਬੀ ਇਨਕੁਆਇਰੀ ਚੱਲ ਰਹੀ ਆ ਥੋੜੀ ਦੇਰ ਤੱਕ ਪੰਜਾਬ ਦੇ ਮੰਤਰੀ ਵੀ ਅੰਦਰ ਹੋਣਗੇ ਇਸ ਕਰਕੇ ਜਨਤਾ ਦੇ ਨਾਲ ਇਹਨਾਂ ਨੇ ਬੜਾ ਵੱਡਾ ਧੋਖਾ ਕੀਤਾ ਤੇ ਲੋਕਾਂ ਦੇ ਨਾਲ ਫਰਾਡ ਕੀਤਾ ਦੂਜਾ ਹੁਣ ਫਰਾਡ ਕਰ ਰਹੀ ਹੈ ਕਾਂਗਰਸ ਪਾਰਟੀ ਆਮ ਆਦਮੀ ਪਾਰਟੀ ਦੇ ਨਾਲ ਗੁਪਤ ਸਮਝੌਤਾ ਕਰ ਰਹੀ ਹੈ ਕਿਉਂਕਿ ਦਿੱਲੀ ਦੇ ਵਿੱਚ ਤੇ ਸਮਝੌਤਾ ਖੁੱਲਾ ਆ ਪਰਸੋ ਭਗਵੰਤ ਮਾਨ ਜੀ ਦੀ ਫੋਟੋ ਛੱਪੀ ਸੀ ਉੱਥੇ ਬਾਹਮਾ ਜਦੋਂ ਉੱਚੀਆਂ ਕਰਦੇ ਆ ਇੱਕ ਬਾ ਭਗਵਤਵਾਦੀ ਹੁੰਦੀ ਹੈ ਇੱਕ ਕਿਸੇ ਕਾਂਗਰਸੀ ਲੀਡਰ ਨੇ ਫੜੀ ਹੁੰਦੀ ਉੱਥੇ ਇਹਨਾਂ ਦਾ ਖੁੱਲਿਆ ਸਮਝੌਤਾ ਔਰ ਇੱਥੇ ਇਹਨਾਂ ਦਾ ਗੁੱਟ ਸਮਝੌਤਾ ਕਿਉਂਕਿ ਇੱਥੇ ਡਰਦੇ ਆ ਦੋਨੇ ਕਿ ਬਦਰਾਮੀ ਦੋਨਾਂ ਸਰਕਾਰਾਂ ਦੀ ਏਨੀ ਹੋਈ ਆ ਕਾਂਗਰਸ ਦੀ ਵੀ ਤੇ ਆਮ ਆਦਮੀ ਪਾਰਟੀ ਦੀ ਵੀ ਜੇ ਇਕੱਠੇ ਹੋ ਗਏ ਤੇ ਫਿਰ ਪਛਾਲ ਆ ਜਾਣਾ ਇੱਥੇ ਲੁਕ ਲੁਕ ਕੇ ਰਾਤ ਨੂੰ ਮਿਲਦੇ ਆ ਤੇ ਦਿੱਲੀ ਜਾ ਕੇ ਖੁੱਲ ਕੇ ਸਮਝੌਤਾ ਕਰਦੇ ਆ ਪਰ ਜਨਤਾ ਇਹਨਾਂ ਦੇ ਜਿਹੜੇ ਇਹ ਗੁੱਟ ਸਮਝੌਤੇ ਆ ਉਹਦੇ ਤੋਂ ਸੁਚੇਤ ਹੈ ਔਰ ਸ਼ਰਮਣੀ ਅਕਾਲੀ ਦਲ ਦਾ ਕਾਫਲਾ ਜਿਹੜਾ ਦਿਨ ਅੱਗੇ ਵਧ ਰਿਹਾ ਔਰ ਜੇਤਾਲੇ ਪਾਸੇ ਵਧੇ ਜੀ ਭਗਵੰਤ ਮਾਨ ਜੀ ਨੇ ਕਿਹਾ ਕਿ ਐਮਐਸਪੀ ਉਹਨਾਂ ਦਾ ਉਹਨਾਂ ਦੇ ਅਧਿਕਾਰ ਖੇਤਰ ਨਹੀਂ ਉਹ ਕੇਂਦਰ ਦਵੇਗੀ ਦੇਖੋ ਜੇ ਭਗਵੰਤ ਮਾਨ ਜੀ ਕਹਿੰਦੇ ਆ ਕਿ ਮੈਂ ਹੁਣ ਐਮਐਸਪੀ ਨਹੀਂ ਦੇ ਸਕਦਾ ਤੇ ਇੱਕ ਤਾਂ ਤੁਹਾਨੂੰ ਬੇਨਤੀ ਹੈ ਕਿ ਭਗਵੰਤ ਮਾਨ ਜੀ ਦਾ ਵੀ ਬਿਆਨ ਪੁਰਾਣਾ ਚਲਾਓ ਵੀਡੀਓ ਕੱਢ ਕੇ ਜਿੱਦੇ ਚ ਕਿਹਾ ਸੀ ਕਿ ਸਾਰੀਆਂ ਫਸਲਾਂ ਦੀ ਐਮਐਸਪੀ ਮੈਂ ਸਟੇਟ ਵੱਲੋਂ ਦਊਂਗਾ ਇੱਕ ਉਹਨਾਂ ਦੀ ਮੰਤਰੀ ਸੀ ਜਿਹਨੇ ਚੁਟਕਰੀ ਟੁਟਕੀ ਮਾਰ ਕੇ ਕਿਹਾ ਸੀ 5 ਮਿੰਟਾਂ ਚ ਦਿਆਂਗੀ ਤੇ ਨਾਲ ਉਹਦੋਂ ਕਹਿੰਦੇ ਸੀ ਕਿ ਕਾਂਗਰਸ ਦਾ ਮੁੱਖ ਮੰਤਰੀ ਅਸਤੀਫਾ ਦੇਵੇ ਤੇ ਹੁਣ ਫਿਰ ਭਗਵੰਤ ਮਾਨ ਜੀ ਅਸਤੀਫਾ ਦੇ ਦਿਓ ਜਦੋਂ ਤੁਸੀਂ ਅੱਜ ਮੰਨ ਲਿਆ ਕਿ ਤੁਸੀਂ ਸਿਰਫ ਇਲੈਕਸ਼ਨ ਜਿੱਤਣ ਵਾਸਤੇ ਲੋਕਾਂ ਨੂੰ ਗੁੰਮਰਾਹ ਕੀਤਾ ਤੇ ਹੁਣ ਕਿਸ ਮੂੰਹ ਦੇ ਨਾਲ ਤੁਸੀਂ ਗੱਡੀ ਦੇ ਉੱਤੇ ਬੈਠੇ ਹੋ ਅੱਜ ਤੁਸੀਂ ਆਉਣਾ ਪਤਾ ਲੱਗਿਆ ਗੁਰਦਾਸਪੁਰਾ ਜੀ ਅਸਤੀਫਾ ਦੇ ਕੇ ਜਾਓ ਕੱਲਾ ਇਹ ਨਾ ਕਹਿ ਕੇ ਜਾਓ ਕਿ ਮੈਂ ਐਮਐਸਪੀ ਨਹੀਂ ਦੇ ਸਕਦਾ ਨਾਲ ਅਸਤੀਫਾ ਦੇ ਕੇ ਜਾਓ ਨਹੀਂ ਦੇ ਕੇ ਜਾਓਗੇ ਤੇ ਫਿਰ ਗੁਰਦਾਸਪੁਰ ਲੋਕ ਸਭਾ ਦੇ ਹਲਕੇ ਦੇ ਪਾਰਲੀਮੈਂਟ ਦੇ ਲੋਕ ਤੁਹਾਨੂੰ ਸਬਕ ਸਿਖਾਉਣਗੇ ਤੁਹਾਨੂੰ ਮਜਬੂਰ ਕਰਨਗੇ ਕਿ ਤੁਹਾਨੂੰ ਗੱਦੀ ਤੋਂ ਕਿਵੇਂ ਲਾਉਣਾ ਜਿੰਦਰ ਸਿੰਘ ਜੀ ਕਿਹੜੀ ਪਾਰਟੀ ਨੂੰ ਛੱਡ ਕੇ ਆਜੋ ਕਾਲੀ ਦਲ ਆਵਾਜ਼ ਪਾਰਟੀ ਛੱਡਦੇ ਆ ਕਿਉਂ ਕੀ ਕਾਰਨ ਬਣਿਆ ਕਿਉਂ ਤੁਸੀਂ ਆ ਜਾਵਾਦੇ ਪਾਚੀ 2 ਸਾਲ ਹੋ ਗਏ ਸਾਡਾ ਕੋਈ ਕੰਮ ਹੀ ਨਹੀਂ ਹੋਇਆ ਸਾਡੇ ਕਿਸੇ ਵੀ ਮੁੰਡੇ ਦਾ 25 30 ਜਨਾਂ ਦਾ ਗਰੁੱਪ ਹੈ ਸਾਡਾ ਸਾਡਾ ਇੱਕ ਬੰਦੇ ਦਾ ਵੀ ਕੰਮ ਨਹੀਂ ਹੋਇਆ ਕੀ ਚਾਹੁੰਦੇ ਕਾਲੀ ਦਲ ਆਪਣਾ ਆਏ ਸਰਕਾਰ ਤੇ ਕੰਮ ਹੋਣ ਸਾਰੇ ਸਾਡੇ ਮਲੇ ਦੇ ਅਮੇ ਅੱਜ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਵਿਕਾਸ ਬੜਾ ਕੀਤਾ ਹੈ ਵਿਕਾਸ ਦੀ ਹੈ ਅੱਲਾ ਲੈ ਕੇ ਜੀਏਗਾ ਲੋਕਾਂ ਦੇ ਪ੍ਰਾਪਤੀਆਂ ਲੈ ਕੇ ਲੋਕਾਂ ਤੇ ਜਾਵਾਂਗੇ ਤੁਸੀਂ ਕਹਿੰਦੇ ਅਸੀਂ ਪਾਰਟੀ ਛੱਡ ਰਹੇ ਹਾਂ ਕੁਝ ਨਹੀਂ ਹੋਇਆ ਐਸਾ ਕੁਝ ਵੀ ਨਹੀਂ ਆਇਆ